ਜੋਗਰ 17 ਤਖਤ ਦੇ ਮਾਲਕ ਵਲਗੇ ਦੁਧਾਨ ਸਦਾ ਕਾਇਮ ਰਹਿਣ ਵਾਲੀ ਵਸਤੀ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਪਿਆਰਿਓ ਸੱਚੇ ਪਾਤਸ਼ਾਹ ਜੀ ਦੀ ਬਹੁਤ ਬਾਰਕ ਨਿਵਾ ਆਪ ਸਭਨਾ ਤੇ ਜੋ ਆਪ ਜੀ ਬਹੁਤ ਹੀ ਸ਼ਰਧਾ ਭਰਾਂ ਦੇ ਨਾਲ ਸੱਚੀ ਸਰਕਾਰ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ ਆਓ ਸਭ ਤੋਂ ਪਹਿਲਾਂ ਆਪਾਂ ਪੰਥ ਦੇ ਵਾਹਿਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀ ਗੁਰੂ ਘਰ ਦੇ ਸਾਧਕ ਜੀ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਗੱਲ ਇੱਥੇ ਦਸਤਾਰ ਦੀ ਹੈ ਗੱਲ ਸਿੱਖ ਦੇ ਕਿਰਦਾਰ ਦੀ ਹੈ ਗੱਲ ਸਿੱਖ ਦੇ ਵਿਹਾਰ ਦੀ ਹੈ ਤੇ ਗੱਲ ਸਾਡੇ ਆਚਾਰ ਦੀ ਗੁਰੂ ਨੇ ਜਿਹੜਾ ਸਿੱਖ ਪੈਦਾ ਕੀਤਾ ਉਸ ਸਿੱਖ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਆਸਾ ਕੀ ਬਾਣੀ ਵਿੱਚ ਆਖਦੇ ਨੇ ਬਲਿਹਾਰੀ ਹੋਰ ਆਪਣੇ ਦੇਵ ਹਾਰਿ ਸਤਿਵਾਰ ਜਿਨ ਮਾਨਸ ਤੇ ਏਕ ਤੇ ਕੀਏ ਕਰਤਨਾ ਤੁਲਾ ਕੀ ਬਾਣੀ ਇਹ ਗੁਰੂ ਨਾਨਕ ਦੀ ਵਡਿਆਈ ਹੈ ਇਹ ਗੁਰੂ ਨਾਨਕ ਬਾਸਾ ਦੀ ਕਿਰਪਾ ਹੈ ਕਿ ਉਹਨਾਂ ਨੇ ਐਸੇ ਸਿੱਖ ਨੂੰ 10 ਜਾਮੀਆਂ ਦੇ ਵਿੱਚ ਪ੍ਰਗਟ ਕੀਤਾ ਜਿਹੜਾ ਸਿੱਖ ਸੰਸਾਰ ਦੇ ਰਹੀਂ ਮਿਸਾਲ ਕਰਾ ਮੈਂ ਕਿਉਂਕਿ ਇੱਕ ਇਤਿਹਾਸ ਵਿਦਿਆਰਥੀ ਵੀ ਜਦੋਂ ਅਸੀਂ ਆਪਣੀ ਤਵਾਰੀ ਆਪਣੇ ਇਤਿਹਾਸ ਨੂੰ ਪੜ੍ਹਦੇ ਆਪਣੀ ਜ਼ੁਲਕਾਂ ਦੇ ਕਾਰਨਾਮਿਆਂ ਨੂੰ ਆਪਾਂ ਪੜ੍ਹਦੇ ਤਾਂ ਆਪਣਾ ਸਵਾਰੀਆਂ ਦਾ ਸਿਰ ਫਕਰ ਦੇ ਨਾਲ ਉੱਚਾ ਹੋ ਜਾਂਦਾ ਹੈ ਇਹ ਉਹ ਮੁਲਕ ਹੈ ਜਿਸ ਮੁਲਕ ਦੇ ਅੰਦਰ ਕੋਈ ਸਮਾਸੀ ਕੋਈ ਵੀ ਗਜ਼ਨੀ ਤੋਂ ਬਗਦਾਦ ਤੋਂ ਆਉਂਦਾ ਸੀ ਇਸ ਦੇਸ਼ ਨੂੰ ਲੁੱਟਦਾ ਸੀ ਉਟਦਾ ਸੀ ਬਰਬਾਦ ਕਰਦਾ ਸੀ ਕੋਈ ਉਹਨਾਂ ਦੇ ਅੱਗੇ ਆਵਾਜ਼ ਨਹੀਂ ਸੀ ਉੱਠਦਾ ਮੈਂ ਅਕਤੂਬਰ ਮਹੀਨੇ ਦੇ ਵਿੱਚ ਹੀ ਪਾਕਿਸਤਾਨ ਗਿਆ ਉੱਥੇ ਜਦੋਂ ਐਮਨਾਬਾਦ ਹੈ ਤਾਂ ਗੁਰਦੁਆਰਾ ਰੋੜੀ ਸਾਹਿਬ ਉੱਥੇ ਜਾ ਕੇ ਗੁਰੂ ਦੀ ਗੱਲ听 ਕੇ ਆਈ ਕਿ ਜਦੋਂ ਬਾਬਰ ਹਿੰਦੁਸਤਾਨ ਤੇ ਹਮਲਾ ਕੀਤਾ ਤੇ ਤਵਾਰੀਖ ਦੇ ਵਿੱਚ ਇਹ ਪਹਿਲਾ ਮੌਕਾ ਸੀ ਇਸ ਤਰਹੀ ਤੋਂ ਇੱਕ ਮਰਦੇ ਕਾਬਲ ਦੀ ਆਵਾਜ਼ ਚੁਕੀ ਤੇ ਆਖਿਆ ਪਾਪ ਕੀ ਜਾਂਜ ਲੈ ਕਾਬਲ ਨੂੰ ਧਾਇ ਜੋਰੀ ਮੰਗੈ ਦਾਨ ਦੇ ਲਾਲੋ ਭਾਈ ਲਾਲੋ ਗਰੀਬ ਨੂੰ ਸੰਬੋਧਨ ਤੇ ਬਾਬਰ ਨੂੰ ਬੰਗਾ ਬਾਬਰ ਨੂੰ ਜ਼ਾਬਰ ਇਹ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਆਪਾਂ ਉਸ ਗੁਰੂ ਨਾਨਕ ਪਾਤਸ਼ਾਹ ਦੇ ਸਾਜੇ ਸਿਖਾਂ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਦੀਆਂ ਪੂਰੀਆਂ ਨਹੀਂ ਸਿਖਾਦੀਆਂ ਕਿਉਂਕਿ ਭਾਇਆ ਹੱਥ ਪਰ ਭਾਈ ਲਾਲੋ ਦੀ ਮਿੱਸੀ ਖਾ ਕੇ ਵੀ ਪਿਆਰ ਇਹ ਦੁੱਧ ਹੁੰਦਾ ਆਪਾਂ ਜਾਣਦੇ ਹਾਂ ਵੀ ਇੱਕ ਪਾਸੇ ਦੁੱਧ ਨਿਕਲਦਾ ਸੀ ਇੱਕ ਪਾਸੇ ਖੂਨ ਨਿਕਲਦਾ ਇਹ ਸਾਡੇ ਗੁਰੂ ਦੇ ਸਿਨਾਤ ਨੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਂ ਗੁਰ ਪੀਰ ਹਾਮਾਂ ਕਾਮ ਭਰੇ ਜਾਂ ਮਲਦਾਰ ਨਾ ਸਾਈ ਇਹਨੂੰ ਕਹਿੰਦਾ ਗਾਂ ਖਾਣਾ ਪਾਪੀ ਮੁਸਲਮਾਨ ਕਹਿੰਦਾ ਸੂਰ ਖਾਣਾ ਪਾਪ ਯੋ ਸਾਡਾ ਗੁਰੂ ਕਹਿੰਦਾ ਕਾਇਆ ਹੱਕ ਖਾਣਾ ਪਾਪ ਗਰੀਬ ਮਾਰ ਕਰਨੀ ਪਾਪ ਹੈ ਗੁਰੂ ਤੁਹਾਡੀ ਬਾਹਂ ਦਾ ਫੜੇਗਾ ਜੇ ਤੁਸੀਂ ਗਰੀਬਾਂ ਨੂੰ ਗੜੇ ਲਾਉਂਗੇ ਕਿਸੇ ਦਾਖਲਾ ਨਹੀਂ ਮਾਰੀ ਇੱਥੇ ਕਿਰਤ ਕਰਨ ਦੀ ਗੱਲ ਹੈ ਇੱਥੇ ਨਾਮ ਜਪਣ ਦੀ ਗੱਲ ਹੈ ਇੱਥੇ ਵੰਡ ਛਕਣ ਦੀ ਗੱਲ ਹੈ ਇਹ ਵਾਂਡੀ ਸ਼ਕਨ ਤੋਂ ਹੀ ਮੈਨੂੰ ਚੇਤੇ ਆਇਆ ਮੈਂ ਹੁਣੇ ਅਚਲ ਸਾਹਿਬ ਕੋਈ ਆਇਆ ਬਟਾਲੇ ਦਾ ਉੱਥੇ ਸਿੱਧਾਂ ਦੇ ਨਾਲ ਗੁਰੂ ਦੀ ਚਲਦਾ ਇਹ ਉਹੀ ਸਿੱਖ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਹਨਾਂ ਦੇ ਕੋਲ ਸੇਰ ਪਰਬਤ ਤੇ ਗਏ ਇਹ ਕਹਿੰਦੇ ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਕਿ ਹਰ ਚੀਜ਼ ਵੰਡ ਕੇ ਖਾਦੀ ਜਾ ਸਕਦੀ ਹੈ ਆਹ ਭੜਾ ਕਿਣ ਵੰਡ ਕੇ ਖਾਓ ਇੱਕ ਤਿਰਧ ਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਭਾਈ ਮਕਾਨਾ ਜੀ ਨੂੰ ਆਖਿਆ ਮਰਦਾਨਿਆਂ ਹਾ ਜਿਹੜਾ ਸਿੱਧਾ ਦਾ ਭੰਗ ਢੋਣ ਵਾਲਾ ਡੰਡਾ ਤੇ ਕੁੰਡਾ ਇਹ ਧੋ ਚੰਗੀ ਇਹ ਕੁੰਡੇ ਨੂੰ ਧੋਦਾ ਡੰਡੇ ਨੂੰ ਧੋਦਾ ਕਹਿੰਦੇ ਇਹਦੇ ਵਿੱਚ ਪਾਣੀ ਪਾ ਤੇ ਕਿਲ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਗੜ ਪਾਣੀ 'ਚ ਰਗੜ ਦਿੱਤਾ ਤੇ ਗੁਰੂ ਸਾਹਿਬ ਕਹਿੰਦੇ ਚੂੜੀ-ਚੂੜੀ ਆ ਸਿੱਧਾ ਨੂੰ ਵੀ ਛੁਕਾ ਆਪ ਵੀ ਛੱਕ ਤੇ ਮੈਨੂੰ ਵੀ ਛੁਕਾ ਉੱਥੇ ਗੁਰੂ ਨੇ ਜੇ ਸਾਡੀ ਨੀਅਤ ਸਾਫ਼ ਹੈ ਤਾਂ ਤਿੰਨ ਜਿੱਥੇ ਵਸੂ ਵੀ ਵੰਡ ਕੇ ਸ਼ਕੀ ਦਾ ਆ ਸਕਦੀ ਹੈ ਬੋਲੇ ਈਸ਼ੋ ਨਹਾ ਇਹ ਸਾਡੇ ਗੁਰੂ ਦੇ ਸਿਧਾਂਤ ਨੇ ਉੱਚੇ ਸੁੱਤੇ ਸਿਧਾਂਤ ਇਹਨਾਂ ਸਿਧਾਂਤਾਂ ਕਰਕੇ ਯਾਦ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਆਪਤ ਪੈ ਜਾਵੇ ਤਾਂ ਗੁਰੂ ਸਾਹਿਬ ਦੇ ਸਿੱਖ ਲੰਗਰ ਲਾ ਦਿੰਦੇ ਕੋਈ ਲੋੜ ਨਹੀਂ ਹੋਵੇ ਇਹ ਸਾਡੇ ਗੁਰੂ ਦਾ ਪਰਸਪਰ ਹੈ ਕੋਈ ਮੇਤ ਨਹੀਂ ਕੋਈ ਵਿਕਰਾ ਨਹੀਂ ਤੇ ਨਾਲ ਹੀ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਇਹ ਪਛਾਣ ਦਿੱਤੀ ਹੈ ਆਇਡੈਂਟੀਟੀ ਦਿੱਤੀ ਹੈ ਇਹ ਵੀ ਬੜੀ ਵਿਲੱਖਣ ਹੈ ਕਰੋੜਾਂ ਦੇ ਵਿੱਚ ਸਿੱਖ ਪਛਾਣਿਆ ਜਾਂਦਾ ਕਿ ਇਹ ਗੁਰੂ ਦਾ ਸਿਧਾ ਕਿਉਂ ਪਛਾਣਿਆ ਕਲ ਕੀ ਧਰ ਪਾਤਸ਼ਾਹ ਨੇ ਸਾਨੂੰ ਪੰਜ ਤਕਾਰ ਦਿੱਤੇ ਤੇ ਇੱਕ ਕੇਸਾਂ ਦੇ ਉੱਤੇ ਜਦੋਂ ਆਹ ਦਸਤਾਰ ਸੱਜਦੀ ਆ ਕੇ ਕਿੰਨਾ ਸੋਹਣਾ ਸੋਹਣਾ ਦਸਤਾਰਾ ਆਪ ਝੰਗੀਆਂ ਨੇ 흘ੰਗੀਆਂ ਨੇ ਬੜੇ ਖੱਬਦੇ ਆ ਮੋ ਆਈ ਜਾਂਦਾ ਇਹਨਾਂ ਤੇ ਇਹ ਜਿਹੜੀ ਦਸਤਾਰ ਹੈ ਇਹ ਬਾਦਸ਼ਾਹ ਨੇ ਦਿੱਤੀ ਇਹ ਦਸਤਾਰ ਸਾਡੀ ਦੁਨੀਆ ਦੇ ਵਿੱਚ ਸ਼ਾਨ ਬਣੀ ਅੱਜ ਪੂਰੇ ਸੰਸਾਰ ਦੇ ਵਿੱਚ ਪਤਾ ਲੱਗ ਜਾਂਦਾ ਹੈ ਇਹ ਗੁਰੂ ਦਾ ਸਿੱਖ ਹੈਗਾ ਕੋਈ ਨ ਅੰਗਰੇਜ਼ ਆਇਆ ਤੇ ਅੱਗੇ ਕन्हैया ਸਿੰਘ ਆਵੇ ਸੋਹਣਾ ਉਹਨੇ ਸਿਰ ਤੇ ਦਵਾਲਾ ਸਜਾਇਆ ਅੰਗਰੇਜ਼ ਘਟਿਲੋ ਉਤਰ ਕੇ ਉਹਨੂੰ ਸਲੂਟ ਮਾਰਿਆ ਜਿਹੜਾ ਲੋਕਲ ਬੰਦਾ ਸੀ ਹਾਲ ਦਾ ਉਹਨੇ ਕਿਹਾ ਵੀ ਇਹਨੂੰ ਸਲੂਟ ਕਿਉਂ ਮਾਰਿਆ ਅਈਦਾ ਤੈਨੂੰ ਵੀ ਪਤਾ ਇਹ ਕਿਹੜੇ ਦੇਸ਼ ਦਾ ਬਾਦਸ਼ਾਹ ਏ ਇਹਦੇ ਸਿਰ ਤੇ ਤਾਜ ਉਹ ਕਹਿੰਦਾ ਜੀ ਇਹ ਤੇ ਗੁਰੂ ਦਾ ਸਿੱਖ ਹੈ ਇਹ ਤੇ ਸਾਰੇ ਇੰਦਾਂ ਦੇ ਹੁੰਦੇ ਆ ਅੰਗਰੇਜ਼ ਕਹਿੰਦਾ ਇਨਾਂ ਦਾ ਗੁਰੂ ਕਿੰਨਾ ਮਹਾਨ ਹੈ ਦਸਤਾਰ ਸਜਾ ਕੇ ਕੱਲੇ ਕੱਲੇ ਸਿੱਖ ਨੂੰ ਗੁਰੂ ਨੇ ਬਾਦਸ਼ਾਹ ਬਣਾਇਆ ਗੁਰੂ ਨੇ ਸਾਨੂੰ ਰਾਜੇ ਬਣਾਏ ਅਕੇ ਸਾਡੇ ਦੇ ਕਿ ਅਸੀਂ ਬਾਦਸ਼ਾਹ ਬਣਾਂ ਅਸੀਂ ਰਾਜੇ ਬਣੇ ਜੇ ਤੇ ਗੁਰੂ ਦੇ ਰਾਹ ਤੇ ਤੁਰਾਂਗੇ ਤੇ ਬਾਦਸ਼ਾਹ ਬਣਾਂ ਇਨਾਂ ਦਸਤਾਰਾਂ ਨੂੰ ਸੰਭਲਦੀ ਲੋੜ ਹੈ اور اینا مسکھی دا کردار وہ پھر سونے تے صبح کا ہوا تو چنگی گل ہے نوجواناں نے پنڈ والےاں نے یہ بہت سونا پرانا کیتا ہے کہ دستار کیتے بچیاں نو سجائی پھر پرتم رہت جے جان کھنڈے دی بول شکی کھنڈے باٹے دی بول امرت دی دات دیکھو سما بڑا پیارا آپ جب شری رام ناما

ਆਪਾਂ ਹਮ ਪਿੰਡ ਦੇ ਵਿੱਚ ਅਗ ਲੱਗੀ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤਿੰਨ ਮਹਾਰਾਜ ਦੇ ਪਾਵਨ ਸਰੂਪ ਅਗਨ ਪਈ। ਮੈਂ ਪੁੱਛਿਆ ਜਾ ਕੇ ਕਿ ਇਹ ਹੈਗਾ ਸੀ ਗੁਰਦੁਆਰੇ ਕਹਿੰਦੇ ਨਹੀਂ। ਗੁਰਦੁਆਰੇ ਪਹਿਰੇਦਾਰੀ ਹੋਣੀ ਜ਼ਰੂਰੀ। ਆਪਾਂ ਇੱਥੇ ਗੁਰਦੁਆਰਾ ਸਾਹਿਬ ਦਿਨ ਵੇਲੇ ਵੀ ਇਹ ਸੇਵਾਦਾਰ ਚਾਹੀਦੇ ਨੇ ਰਾਤ ਨੂੰ ਵੀ ਚਾਹੀਦੇ। ਆਹ ਜਿਹੜੇ ਬਿਜਲੀ ਉਪਕਰਨ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਰਾਤ ਨੂੰ ਬੰਦ ਹੋਣੇ ਚਾਹੀਦੇ। ਉਰੇ ਸੁਭਾਣ ਹੋ ਰਿਹਾ ਹੈ ਮੈਂ ਪਿਛੇ ਵੀ ਕਹਿ ਕੇ ਆਇਆ ਵਾ ਗੁਰੂ ਨਾਨਕ ਸਾਹਿਬ ਦੇ ਅਸਥਾਨ ਦੇ ਸਿੱਖੋ ਗੁਰਮੁਖੋ ਜੇ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ ਤੇ ਸਾਡਾ ਸਤਿਕਾਰ ਹੋਣਾ ਜੇ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੋਵੇਗਾ ਸਾਡਾ ਸਤਿਕਾਰ ਨਹੀਂ ਹੋਣਾ ਜਿਨ ਨਾਨਕ ਸਤਪੁਰ ਪੂਜਿਆ ਕਿੰਹ ਹਰ ਪੂਜ ਕਰਾਵ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਇਹ ਕਰਕੇ ਤੁਹਾਡੇ ਪਿੰਡ ਕਿੰਨੇ ਗੁਰਦੁਆਰੇ ਨੇ ਮੈਨੂੰ ਨਹੀਂ ਪਤਾ ਜਿੰਨੇ ਮੰਨਤੀ ਹੁੰਦੇ ਮਸਲਾ ਇਹ ਨਹੀਂ ਵੀ ਗੁਰਦੁਆਰੇ ਕੇ ਰੇਲੇ ਮਸਲਾ ਇਹ ਆ ਉਥੇ ਪੰਥ ਦੀ ਪਹਿਰੇਦਾਰੀ ਹੈਗੀ ਹੈ ਕਿ ਨਹੀਂ ਬਾਬਿਆਂ ਬੁੱਢਿਆਂ ਦਾ ਖੜਾ ਚੜ੍ਹੇ ਬਖਾਨਵਾਦ ਦਾ ਜਿਹੜਾ ਦੇਹ ਧਾਰੀ ਗੁਰੂ ਦਾ ਜਿਹੜੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰੂ ਖੋਹਦੇ ਇਹਨਾਂ ਦਾ ਖੜਾ ਚੜ੍ਹੇ ਇੱਕ ਗੱਲ ਹਮੇਸ਼ਾ ਕਹਿੰਦੇ ਰਹਤੀਏ ਗੁਰੂ ਨੇ ਕਿਹਾ ਹੈ نشا جی نشا یہ کدی نکلنا نشا کا نشا پر شادی ਮਤ ਬਿਸਰੈ ਦਰਗਾ ਵਿਲੇ ਸਜਾਈ ਧੂਪਾ ਮਤ ਮੂਰਗਾ ਪੀਤੇ ਜੇ ਕਾ ਪਰ ਉਸਦਾ ਨਸ਼ਾ ਮੰਨ ਮੈਨੂੰ ਪਤਾ ਹੈ ਨਸ਼ਾ ਬਹੁਤ ਹੈ ਹੁਣ ਤੇ ਹੋਮ ਡਿਲੀਵਰੀ ਚਲਦੀ ਧੂਪ ਤੇ ਮੰਗਾਈ ਦਿੰਦੇ ਔਰੇ ਜੇ ਨਸ਼ੇ ਤੋਂ ਬਚਣਾ ਹੈ ਤੇ ਗੁਰੂ ਦਾ ਆਸਰਾ ਨਸ਼ਾ ਵੇਚਣ ਵਾਲੇ ਦਾ ਕੋਈ ਯਾਦ ਨਾ ਕਰੀਂ ਉਹ ਕੋਈ ਵੀ ਹੋਵੇ ਨਸ਼ੇ ਨੂੰ ਨੱਖ ਪਾਣੀ ਪਵੇ ਇਹ ਨਸ਼ਾ ਸਾਡੀ ਬਰਬਾਦੀ ਹੈ یہ نشہ ساڑے جوانان اس پاسے لے جا رہے ہیں جیڑا چلا کام نہیں ہے نشے تو بجنا پہنا ہے پینڈ پینڈ پانچ پہنے داری داری اپنا سارے پاہی چارا پریم پیار پاہ پاہ میں پینڈ جن ہندو نے پاہ میں سکھ نے پاہ مسلمان نے پاہ کوئی بور نے پاہی چارا بنا کے رکھی رہے ہر ایک ہرے کرو مبارک ہے پر نشہ کوئی بھی بیٹھنا تو تیار ہو ਇਹ ਨਸ਼ਾ ਬਿੱਟੂ ਇਹ ਨੀ ਉਹ ਤਾਂ ਕਿਸੇ ਦੂਜੇ ਦਾ ਪੁੱਤ ਲੱਗਿਆ ਤੇ ਸਾਡਾ ਨਹੀਂ ਲੱਗਣਾ ਇਹ ਕੋਈ ਬਗਾਨੀ ਕੰਢੀ ਵੇਲੇ ਅੱਗ ਘੇ ਆ ਪੈਣੀ ਨਸ਼ੇ ਵਾਲੇ ਦਾ ਕੋਈ ਹੱਲ ਨਹੀਂ ਜਿਹੜਾ ਵੀ ਵੇਚਦਾ ਧਿਆਨ ਰੱਖੋ ਪਹਿਰੇਦਾਰੀ ਕਰੋ ਨਸ਼ੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਗੁਰੂ ਨਾਲ ਜੁੜਨਾ ਗੁਰੂ ਨਾਲ ਬਾਣੀ ਨਾਲ ਬਾਣੀ ਦਾ ਪਹਿਰਾ ਵਧਾ ਸਵੇਰੇ ਸ਼ਾਮ ਗੁਰਦੁਆਰੇ ਪਹਾੜੀਆਂ ਭਰ ਕੇ ਜਿਹੜੇ ਬਾੜੀ ਪੜ ਗਏ ਨੇ ਸਾਡੇ ਸਰਕਾਰ ਜੋ ਭਾਈ ਸਾਹਿਬ ਉਹਨਾਂ ਦਾ ਵੀ ਸਰਕਾਰ ਕਰਦੀ ਉਹਨਾਂ ਦਾ ਵੀ ਨਾਮ ਆਪਾਂ ਕਹਿ ਰਹੇ ਕਿ ਇਹ ਇੱਕ ਮੁਟ ਰਹੀਏ ਇਕੱਤਰ ਰਹੀਏ ਅੰਤਕ ਤੌਰ ਤੇ ਅਸੀਂ ਸਾਝਾ ਪਰਿਵਾਰ ਆ